ਲਾਹੌਰ ਸ਼ਹਿਰ ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਜਿਹਦੇ 'ਚ ਦੱਸਿਆ ਜਾ ਰਿਹਾ ਹੈ ਕਿ ਲਾਹੌਰ ਸ਼ਹਿਰ ਨੂੰ ਵੱਡੇ ਖੂਨ ਖਰਾਬੇ ਤੋਂ ਬਚਾ ਲਿਆ ਗਿਆ ਹੈ। ਇਤਲਾਹਾਂ ਮੁਜਬ ਸੀਟੀਡੀ ਯਾਨੀ ਕਾਊਂਟਰ ਟੈਰਰਿਜ਼ਮ ਡਿਪਾਰਟਮੈਂਟ ਨੇ ਇੱਕ ਕਾਰਵਾਈ ਕਰਕੇ, ਜੋ ਕਿ ਇੰਟੈਲੀਜੈਂਸ ਬੇਸਡ ਕਾਰਵਾਈ ਸੀਗੀ ਔਰ ਇਹ ਬਰਕੀ ਦੇ ਇਲਾਕੇ ਲਾਹੌਰ 'ਚ ਕੀਤੀ ਗਈ ਹੈ, ਜਿੱਥੇ ਦੋ ਆਪ ਮਾਰੂ ਬਿਲਕੁਲ ਤਿਆਰੀ ਕਰੀ ਬੈਠੇ ਸਨ ਬਾਜ਼ਾਰਾਂ ਨੂੰ ਔਰ ਈਦ ਦੇ ਰਸ਼ ਨੂੰ ਟਾਰਗੇਟ ਕਰਨ ਵਾਸਤੇ। ਵੇਲੇ ਸਿਰ ਕਾਰਵਾਈ ਜਦੋਂ ਕੀਤੀ ਗਈ ਤੇ ਇਹਨਾਂ ਆਪ ਮਾਰੂਆਂ ਨੇ, ਇਹਨਾਂ ਅੱਤਗਰਦਾਂ ਨੇ ਪੁਲਿਸ ਪਾਰਟੀ ਦੇ ਨਾਲ ਜਾਂ ਸੀਟੀਡੀ ਫੋਰਸਿਸ ਨੇ ਜਿਹੜੀਆਂ, ਉਹਨਾਂ ਦੇ ਨਾਲ ਮੁਕਾਬਲਾ ਸ਼ੁਰੂ ਕਰ ਦਿੱਤਾ। ਦੋਵੇਂ ਪਾਸਿਓਂ ਫਾਇਰਿੰਗ ਹੋਈ ਔਰ ਇਹਨਾਂ ਦੋ ਆਪ ਮਾਰੂਆਂ ਦੇ ਵਿੱਚੋਂ ਇੱਕ ਫੱਟਰ ਹਾਲਤ ਦੇ ਵਿੱਚ ਉੱਥੋਂ ਨੱਸ ਗਿਆ ਹੈ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ, ਜਦਕਿ ਇੱਕ ਨੂੰ ਗ੍ਰਿਫਤਾਰ ਕਰ ਲਿਆ ਹੈ। ਮੁੱਢਲੀਆਂ ਇਤਲਾਹਾਂ 'ਚ ਦੱਸਿਆ ਗਿਆ ਹੈ ਕਿ ਇਹ ਦੋਵੇਂ ਆਪ ਮਾਰੂ ਜਿਹੜੇ ਕਿ ਬਰਕੀ ਦੇ ਇਲਾਕੇ ਦੇ ਵਿੱਚ ਲੁਕੇ ਹੋਏ ਸਨ ਔਰ ਈਦ ਦੇ ਰਸ਼ ਦੇ ਦਿਨਾਂ ਦੇ ਵਿੱਚ ਬਾਜ਼ਾਰਾਂ ਨੂੰ ਟਾਰਗੇਟ ਕਰਨਾ ਚਾਹੁੰਦੇ ਸਨ, ਇਹਨਾਂ ਦਾ ਤਾਲੁਕ ਪਾਬੰਦੀ ਲੱਗੀ ਤਨਜ਼ੀਮ ਤਹਿਰੀਕ ਤਾਲਿਬਾਨ ਪਾਕਿਸਤਾਨ ਦੇ ਨਾਲ ਹੈ ਔਰ ਇਹਨਾਂ ਦੇ ਕੋਲੋਂ ਅਸਲਾ ਔਰ ਆਪ ਮਾਰੂ ਜੈਕਟਾਂ ਨੇ ਜਿਹੜੀਆਂ ਉਹ ਵੀ ਬਰਾਮਦ ਕਰ ਲਈਆਂ ਗਈਆਂ। ਸੀਟੀਡੀ ਦਾ ਮਹਿਕਮਾ ਜਿਹੜਾ ਉਹਨੇ ਬਾਕਾਇਦਾ ਇਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਵੀ ਮੀਡੀਆ ਤੇ ਜਾਰੀ ਕੀਤੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਲਾਹੌਰ ਸ਼ਹਿਰ ਈਦ ਦੇ ਦਿਨਾਂ ਦੇ ਵਿੱਚ ਵੱਡੇ ਹਮਲੇ, ਖੂਨ ਖਰਾਬੇ ਦੀ ਕਾਰਵਾਈਆਂ ਤੋਂ ਬਚ ਗਿਆ ਔਰ ਸੀਟੀਡੀ ਦੇ ਮਹਿਕਮੇ ਨੇ ਵੇਲੇ ਸਿਰ ਕਾਰਵਾਈ ਕਰਕੇ ਇੱਕ ਆਪ ਮਾਰੂ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਦੂਸਰਾ ਫੱਟਰ ਹਾਲਤ ਦੇ ਵਿੱਚ ਗ੍ਰਿਫਤਾਰ ਹੈ ਔਰ ਇਹ ਖਬਰ ਹੁਣ ਤੋਂ ਕੁਝ ਮਿੰਟ ਪਹਿਲੇ ਸਾਡੇ ਤੱਕ ਪਹੁੰਚੀ ਹੈ।